ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਬਾਬਾ ਫ਼ਰੀਦ ਜੀ ਦੇ ਸ਼ਲੋਕ ਭਾਗ ਪਹਿਲਾ।
ਸ਼ਲੋਕ ਸ਼ੇਖ ਫਰੀਦ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ।
ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ। ਇਹਦੇ ਵਿੱਚ ਇਨ ਸੈਂਸ ਬਾਬਾ ਜੀ ਸਾਨੂੰ ਸਮਝਾ ਰਹੇ ਆ ਕਿ ਇਹ ਜਿਹੜੀ ਜਾਨ ਆ, ਜਿੰਦ ਆ, ਇਹ ਜਦੋਂ ਦੁਨੀਆ 'ਤੇ ਆਈ ਆ, ਇਹਦਾ ਵਿਆਹ ਹੋਣਾ ਮੁਕੱਰਰ ਮੌਤ ਦੇ ਨਾਲ ਲਿਖਿਆ ਗਿਆ ਸੀ। ਸਾਹੇ ਕਹਿੰਦੇ ਆ ਕਿ ਵਿਆਹ, ਜਿੱਦਾਂ ਆਪਾਂ ਵਿਆਹਾਂ 'ਚ ਪੜ੍ਹਦੇ ਨਾ ਕਿ ਸਾਹੇ ਚਿੱਠੀ ਲੈ ਕੇ ਗਏ, ਕੁੜੀ ਵਾਲਿਆਂ ਵੱਲੋਂ ਸਾਹੇ ਚਿੱਠੀ ਆਉਂਦੀ ਆ, ਉਹਦੇ ਵਿੱਚ ਸਾਰਾ ਡਿਟੇਲ ਦਿੱਤੀ ਹੁੰਦੀ ਹੈ ਕਿੰਨੇ ਬੰਦਿਆਂ ਨੇ ਆਉਣਾ ਆ, ਕਿਹੜੀ ਤਰੀਕ ਆ, ਹੈ ਨਾ, ਉਹ ਸਾਰੀ ਕੁੜੀ ਵਾਲੇ ਭੇਜਦੇ ਆ। ਸੋ ਇਹ ਆਲਰੇਡੀ ਲਿਖੀ ਗਈ ਹੋਈ ਆ। ਬਾਬਾ ਜੀ ਇਹ 'ਚ ਇਹ ਕਹਿ ਰਹੇ ਆ ਕਿ ਤੇਰਾ ਜਿਹੜੀ ਜਿੰਦ ਵਹੁਟੀ ਆਈ ਆ, ਇਹਦਾ ਮੁਕੱਰਰ ਲਿਖਿਆ ਗਿਆ ਵਾ, ਕਿਉਂਕਿ ਅਗਲੀਆਂ ਲਾਈਨਾਂ ਦੇ ਵਿੱਚ ਇਹਦਾ ਆਪਾਂ ਨੂੰ ਪ੍ਰੋਪਰ ਐਕਸਪਲੇਨੇਸ਼ਨ ਮਿਲੂਗੀ ਵੀ ਕਹਿ ਕੀ ਰਹੇ ਬਾਬਾ ਜੀ। ਕਹਿੰਦੇ ਜਿਤ ਦਿਹਾੜੇ ਤਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ। ਵੀ ਜਿਹੜੇ ਮੌਤ ਨੇ ਅਸੀਂ ਕੰਨਾਂ ਨਾਲ ਸੁਣੀ ਹੈ ਕਿ ਇੱਕ ਮੌਤ ਦੇ ਫਰਿਸ਼ਤੇ ਨੂੰ ਮਲਕ ਕਹਿੰਦੇ ਆ ਨਾ, ਉਹ ਬਾਬਾ ਫ਼ਰੀਦ ਜੀ ਦੇ ਏਰੀਏ 'ਚ ਜਾਂ ਇਸਲਾਮ 'ਚ ਕਹਿੰਦੇ ਹੋਣਗੇ। ਉਹ ਕਹਿੰਦੇ ਕਿ ਜਿਹੜੀ ਮੌਤ ਨੂੰ ਆਪਾਂ ਕੰਨਾਂ ਨਾਲ ਸੁਣਿਆ ਵਾ ਕਿ ਹਾਂ ਆਉਣੀ ਆ ਆਉਣੀ ਆ, ਉਹ ਮੁਕੱਰਰ ਆ, ਇੱਕ ਦਿਨ ਆਏਗੀ। ਮਲਕ ਜੇ ਕੰਨੀ ਸੁਣੀਂਦਾ ਮੂੰਹ ਦਿਖਾਲੇ ਆਏ, ਜਿਹਦੇ ਬਾਰੇ ਅਸੀਂ ਸੁਣ ਰਹੇ ਹਾਂ ਉਹ ਸਾਨੂੰ ਦਿਖੂਗੀ ਵੀ। ਸਿੰਪਲ ਗੱਲ ਹੈ, ਇਹਦੇ ਵਿੱਚ ਇਹ ਕਹਿ ਰਹੇ ਵੀ ਜਿਹੜੀ ਮੌਤ ਬਾਰੇ ਆਪਾਂ ਸੁਣ ਰਹੇ ਹਾਂ ਉਹ ਸਾਨੂੰ ਮੂੰਹ ਦਿਖਾਉਣ ਵੀ ਆਏਗੀ ਇੱਕ ਦਿਨ ਕਿ ਹਾਂ ਤੇਰਾ ਟਾਈਮ ਪੂਰਾ ਹੋ ਗਿਆ।
ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੁੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ।
ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਕਿ ਇਹਦੇ ਵਿੱਚ ਬਾਬਾ ਜੀ ਕਹਿ ਰਹੇ ਆ ਕਿ ਜਿਹੜੀ ਜਿੰਦ ਆ ਉਹਨੇ ਉਹ ਕੱਢ ਲੈਣੀ ਆ, ਹੱਡਾਂ ਰੋਮ ਰੋਮ ਦੇ ਵਿੱਚੋਂ ਜਿੰਦ ਉਹਨੇ ਕੱਢ ਲੈਣੀ ਆ। ਮੌਤ ਨੇ ਇਹ ਜਾਨ ਪੂਰੀ ਬਾਡੀ ਚੋਂ ਪਰ ਜ਼ਰੇ ਜ਼ਰੇ ਦੇ ਵਿੱਚੋਂ ਜਿੰਦ ਉਹਨੇ ਕੱਢ ਲੈਣੀ ਹੈ ਬਾਹਰ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਵੀ ਜਿੰਨੇ ਆਪਾਂ ਸਾਹੇ ਚਿੱਠੀ ਜਿਹੜੀ ਲਿਖੀ ਗਈ ਸੀ, ਜਿਹੜਾ ਵਿਆਹ ਲਿਖਿਆ ਗਿਆ ਸੀ, ਉਹ ਤੋਂ ਵੱਧ ਨਹੀਂ ਚੱਲਣਾ, ਉਹ ਤੋਂ ਵੱਧ ਉਹਨੇ ਲੈ ਜਾਣਾ ਆ।
ਇਹ ਇੱਕ ਬਾਬਾ ਜੀ ਸਾਨੂੰ ਇੱਕ ਵਿਆਹ ਦਾ ਦ੍ਰਿਸ਼ ਕ੍ਰੀਏਟ ਕਰਕੇ ਸਾਨੂੰ ਕੋਈ ਚੀਜ਼ ਸਮਝਾਉਣੀ ਚਾਹ ਰਹੇ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਅਸੀਂ ਸਮਝਦੇ ਹਾਂ, ਸੁਣਦੇ ਹਾਂ, ਵੇਖੇ ਆ, ਜਿਹੜੇ ਰਿਸ਼ਤੇ ਨਾਤੇ, ਮਹਾਂਪੁਰਸ਼ ਕੀ ਕਰਦੇ ਆ ਕਿ ਉਹਨਾਂ ਰਿਸ਼ਤੇ ਨਾਤਿਆਂ ਦੇ ਥਰੂ ਹੀ ਸਾਨੂੰ ਸਮਝਾਉਣ ਦੀ ਟਰਾਈ ਕਰਦੇ ਆ। ਜੋ ਕਹਿਣਾ ਚਾਹੁੰਦੇ ਉਹ ਬਹੁਤ ਵੱਡੀ ਚੀਜ਼ ਆ, ਉਹ ਲੈਂਗੁਏਜ 'ਚ ਨਹੀਂ ਆਉਂਦੀ, ਪਰ ਉਹ ਸਾਨੂੰ ਸਾਡੇ ਨਜ਼ਰੀਏ ਨਾਲ ਦੱਸਣਾ ਚਾਹੁੰਦੇ ਆ ਕਿ ਸ਼ਾਇਦ ਇੱਦਾਂ ਸਮਝ ਜਾਣ। ਸੋ ਆਹ ਜਿਹੜੀ ਪੂਰੀ ਬਾਬਾ ਫ਼ਰੀਦ ਜੀ ਦਾ ਸ਼ਬਦ ਆ, ਅਤੇ ਇਹਦੇ ਵਿੱਚ ਉਹ ਵਿਆਹ ਦਾ ਸੀਨ ਕ੍ਰੀਏਟ ਕਰਕੇ ਹੀ ਉਹ ਸਾਨੂੰ ਸਮਝਾ ਰਿਹਾ। ਅਤੇ ਇਹਦੇ 'ਚ ਅੱਗੇ ਆਉਂਦਾ ਹੈ ਕਿ ਇਹਨੂੰ ਕੌਣ ਸਮਝਾਵੇ ਕਿ ਇਹ ਤੋਂ ਵੱਧ ਨਹੀਂ ਚੱਲਣਾ। ਜਿੱਦਾਂ ਆਪਾਂ ਇਕੱਠਾ ਕਰੀ ਜਾਂਦੇ ਰੱਖੇ, ਜਿੱਦਾਂ ਹਮੇਸ਼ਾ ਲਈ ਇੱਥੇ ਹੀ ਰਹਿਣਾ ਵਾ, ਅਸੀਂ ਤਾਂ ਐਂ ਇਨਸਾਨ ਟਰੀਟ ਕਰਦਾ ਵਾ ਕਿ ਉਹਦਾ ਹਮੇਸ਼ਾ ਇੱਦਾਂ ਹੀ ਰਹਿਣਾ ਵਾ, ਪਰ ਉਹ ਨਹੀਂ, ਇਹ ਝੂਠ ਆ। ਉਹ ਜੇ ਮੰਨ ਲਓ ਖੁਦ ਜਾਣ ਵਾਲਾ ਆ, ਉਹਨੂੰ ਪਤਾ ਹੈ ਕਿ ਮੈਂ ਪਰਮਾਨੈਂਟ ਨਹੀਂ ਹੈਗਾ, ਅਤੇ ਉਹ ਆਪਣੇ ਬੱਚਿਆਂ 'ਚ ਆਪਣੇ ਆਪ ਨੂੰ ਵੇਖਦਾ ਵਾ ਜਾਂ ਕੁਛ ਨਾ ਕੁਛ ਟਰਾਈ ਕਰਦਾ ਰਹਿੰਦਾ ਕਿ ਮੈਂ ਰਹਿ ਜਾਂ, ਚਾਹੇ ਮੇਰਾ ਨਾਮ ਰਹਿ ਜੇ ਜਾਂ ਕੁਛ ਇੱਦਾਂ ਦਾ ਕਰਦਾ ਰਹਿੰਦਾ, ਪਰ ਹਕੀਕਤ ਇਹ ਆ ਕਿ ਉਹ ਨਹੀਂ ਰਹਿਣਾ। ਸੋ ਬਾਬਾ ਜੀ ਕਹਿ ਰਹੇ ਕਿ ਤੂੰ ਪਹਿਲੋਂ ਹੀ ਇਹਦਾ ਸਹੀ ਯੂਜ਼ ਕਰ ਲਾ, ਇਹ ਮੁੱਕ ਜਾਣੀ ਆ, ਤੇਰੇ ਕੋਲ ਲਿਮਟਿਡ ਆ, ਤੂੰ ਸੋਚ ਸਮਝ ਕੇ ਯੂਜ਼ ਕਰ ਇਹਨਾਂ ਚੀਜ਼ਾਂ ਨੂੰ।
ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ, ਆਪਨ ਹੱਥੀਂ ਜੋ ਲਖੈ ਕੈ ਗਲ ਲੱਗੈ ਧਾਏ।
ਕਿ ਜਿੰਦ ਵਹੁਟੀ ਆ ਮਰਨ ਵਰ ਆ, ਕਿ ਜਿਹੜੀ ਜਾਨ ਆ ਇਹ ਇੱਕ ਤਰ੍ਹਾਂ ਦੀ ਵਹੁਟੀ ਮੰਨ ਲਓ, ਅਤੇ ਮੌਤ ਇਹਦਾ ਵਰ ਆ ਜਿਹਨੇ ਇਹਨੂੰ ਵਿਆਹ ਕੇ ਲੈ ਜਾਣਾ ਆ। ਜਿੱਦਾਂ ਜ਼ਿਆਦਾਤਰ ਕਲਚਰ 'ਚ ਇਹ ਚੀਜ਼ ਹੁੰਦੀ ਆ ਕਿ ਮੁੰਡੇ ਵਾਲੇ ਕੁੜੀ ਨੂੰ ਵਿਆਹ ਕੇ ਅਤੇ ਆਪਣੇ ਘਰ ਲੈ ਜਾਂਦੇ ਆ, ਹੈ ਨਾ। ਸੇਮ ਇਹਦੇ ਵਿੱਚ ਕਹਿ ਰਿਹਾ ਕਿ ਜੇ ਜਿੰਦ ਨੂੰ ਇਸ ਮੌਤ ਨੇ ਵਿਆਹ ਕੇ ਲੈ ਜਾਣਾ ਆ, ਉਹ ਸੀਨ ਜਿੱਦਾਂ ਬਾਬਾ ਜੀ ਕ੍ਰੀਏਟ ਕਰ ਰਹੇ ਉੱਦਾਂ ਕਿ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਆਪਣ ਹੱਥੀਂ ਜੋਲ ਕੇ ਕਹਿ ਗਲ ਲੱਗੇ ਧਾਏ। ਕਿ ਜਿਵੇਂ ਇਸ ਬਾਡੀ ਨੇ ਇਹ ਜਿੰਦ ਨੂੰ ਆਪਣੇ ਹੱਥੀਂ ਤੋਰ ਦੇਣਾ ਵਾ, ਉਹ ਜਿੱਦਾਂ ਉਹਨੇ ਦੱਸਿਆ ਬਾਬਾ ਜੀ ਨੇ ਵੀ ਉਹਨੇ ਕੱਢ ਕੇ ਲੈ ਜਾਣਾ। ਜਿਸ ਤਰ੍ਹਾਂ ਆਪਾਂ ਕੁੜੀ ਨੂੰ ਉਹਦੇ ਘਰ ਪਰਿਵਾਰ ਤੋਰਦੇ ਆ ਅਤੇ ਬਾਅਦ 'ਚੋਂ ਆਪਸ 'ਚ ਗਲ ਲੱਗ ਕੇ ਰੋਂਦੇ ਆ, ਕਹਿੰਦੇ ਵੀ ਜਦੋਂ ਇਹ ਬਾਡੀ ਨੇ ਇਹ ਜਿੰਦ ਨੂੰ ਤੋਰ ਦੇਣਾ ਆ ਅਤੇ ਫਿਰ ਤੂੰ ਕਿਹਦੇ ਗਲ ਲੱਗ ਕੇ ਰੋਣਾ ਆ, ਕਹਿ ਗਲ ਲੱਗੇ ਧਾਏ, ਵੀ ਕਿੱਥੇ ਧਾਵਾਂ ਮਾਰ ਮਾਰ ਕੇ ਕਿਹਦੀ ਗਲ ਰੋਏਗਾ, ਇਹ ਬਾਡੀ ਤੋਰੇਗੀ, ਆਪਣੇ ਹੱਥੀਂ ਤੋਰੇਗੀ। ਸੋ ਇਹ 'ਚ ਇੱਕ ਸ਼ਬਦ ਆ ਪੂਰਾ, ਸ਼ਾਇਦ ਕਾਫੀ ਸ਼ਲੋਕਾਂ ਦਾ ਬੰਦ ਆ।
ਵਾਲੋ ਨਿੱਕੀ ਪੁਰਸਲਾਤ ਕੰਨੀ ਨਾ ਸੁਣੀਆਏ। ਫਰੀਦਾ ਕਿੜੀ ਪਵੰਦੀ ਖੜਾ ਨਾ ਆਪ ਮੁਹਾਏ।
ਇਹ ਸ਼ਲੋਕ ਵਿੱਚ ਸਾਨੂੰ ਬਾਬਾ ਜੀ ਕਹਿ ਰਹੇ ਆ ਕਿ ਵਾਲੋਂ ਨਿੱਕੀ ਪੁਰ ਸਲਾਤ ਕੰਨੀ ਨਾ ਸੁਣੀਐ, ਕਿ ਵਾਲ ਤੋਂ ਨਿੱਕਾ ਪੁਲ ਹੈ। ਪੁਲ ਸਰਾਤ ਇਸਲਾਮ 'ਚ ਮੰਨਿਆ ਜਾਂਦਾ ਵਾ ਕਿ ਇੱਕ ਪੁਲ ਆ, ਉਹਦੇ ਉੱਪਰੋਂ ਜੀਵ ਨੂੰ ਲੰਘਣਾ ਪੈਂਦਾ ਵਾ ਕਿ ਤਾਂ ਕਿ ਜਿਹਦੇ ਸਿਰ 'ਤੇ ਭਾਰ ਹੋਏਗਾ ਉਹ ਵਾਲ ਤੋਂ ਡਿੱਗ ਪਏਗਾ, ਜਿਹਦੇ ਸਿਰ 'ਤੇ ਕੋਈ ਭਾਰ ਨਹੀਂ ਹੋਏਗਾ ਉਹ ਵਾਲ ਤੋਂ ਪਾਰ ਲੰਘ ਜਾਏਗਾ।
ਉਹ ਵਾਲ ਜਿੰਨੇ ਪਤਲੇ ਪੁਲ ਨੂੰ ਨਾ ਇੱਕ ਕਹਿੰਦੇ ਕਿ ਪੁਲ ਸਰਾਤ ਇਹ ਇਸਲਾਮ 'ਚ ਮੰਨਿਆ ਜਾਂਦਾ, ਜਿਸ ਤਰ੍ਹਾਂ ਸਾਡੇ ਸਵਰਗ ਨਰਕ ਹੁੰਦਾ ਆ ਜਾਂ ਜਿੱਦਾਂ ਵੀ ਮੰਨਦੇ ਆ, ਬਲੀਵਸ ਹੈਗੇ ਆ, ਉੱਧਰ ਦੇ ਇਸਲਾਮ 'ਚ ਬਲੀਵ ਹੈ ਕਿ ਪੁਲ ਸਲਾਤ ਇੱਕ ਐਸਾ ਪੁਲ ਆ, ਉਹ ਵਾਲ ਜਿੰਨਾ ਪਤਲਾ ਵਾ, ਠੀਕ ਹੈ, ਅਤੇ ਜੇ ਉਹ ਤੋਂ ਡਿੱਗਦਾ ਵਾ ਤਾਂ ਦੋਜ਼ਖ 'ਚ ਡਿੱਗਦਾ ਵਾ ਇਨਸਾਨ। ਸੋ ਅਤੇ ਜਿਹੜਾ ਪਾਰ ਲੰਘ ਜਾਂਦਾ ਵਾ ਅਤੇ ਉਹ ਜੰਨਤ ਜਾਂਦਾ ਵਾ, ਇਹ ਪੁਲ ਸਰਾਤ ਬਾਰੇ ਕਿਹਾ ਜਾਂਦਾ। ਪਰ ਹੁਣ ਇਹ ਬਾਬਾ ਜੀ ਇਹ ਗੱਲ ਸਮਝਾ ਰਹੇ ਆ ਕਿ ਤੈਨੂੰ ਸੁਣਨ 'ਚ ਆਉਂਦਾ ਸੀਗਾ, ਤੂੰ ਸੁਣਦਾ ਸੀਗਾ ਕਿ ਪੁਰ ਸਲਾਤ ਬਾਰੇ ਨਮਾਜ਼ 'ਚ ਚਾਹੇ ਤੂੰ ਪੜ੍ਹਦਾ ਸੀ, ਤੈਨੂੰ ਬਹੁਤ ਸਿਆਣੇ ਮਨੁੱਖ ਦੱਸਦੇ ਸੀਗੇ, ਤੇਰੇ ਕੰਨੀ ਆਵਾਜ਼ਾਂ ਪੈਂਦੀਆਂ ਸੀਗੀਆਂ ਹੈ ਨਾ ਵੀ ਇੱਥੇ ਐਵੇਂ ਹੋ ਸਕਦਾ ਵਾ ਅਤੇ ਤੇਰਾ ਟਾਈਮ ਲਿਮਟਿਡ ਆ, ਤੇਰੇ ਕੰਨ ਆਉਣਾ, ਤੂੰ ਸੁਣਦਾ ਰਿਹਾ ਹਮੇਸ਼ਾ ਬਹੁਤ ਸਿਆਣਿਆਂ ਤੋਂ ਜੇ ਵੋ, ਪਰ ਫਿਰ ਵੀ ਤੂੰ ਉੱਧਰ ਗੌਰ ਨਹੀਂ ਕੀਤਾ ਅਤੇ ਆਪਣਾ ਆਪ ਲੁਟਾਉਂਦਾ ਰਿਹਾ, ਆਪਣਾ ਵਕਤ ਜਿਹੜਾ ਹੈ ਫਾਲਤੂ ਲੁਟਾਉਂਦਾ ਰਿਹਾ, ਆਪਣਾ ਵਕਤ ਖਰਾਬ ਕਰਦਾ ਰਿਹਾ ਕਿ ਜਿਹੜਾ ਤੈਨੂੰ ਇੱਕ ਪੂੰਜੀ ਮਿਲੀ ਆ, ਜਿਹੜੀ ਆ ਤੈਨੂੰ ਬੋਡੀ ਦਾ ਇੱਕ ਲਿਮਟਿਡ ਟਾਈਮ ਮਿਲਿਆ ਵਾ, ਇਹ ਐਵੇਂ ਹੀ ਖਰਾਬ ਕਰਤਾ ਬਸ ਆਲਤੂ ਫਾਲਤੂ ਚੀਜ਼ਾਂ 'ਚ ਹੀ, ਅਤੇ ਇਹਦਾ ਸਹੀ ਯੂਜ਼ ਨਹੀਂ ਕੀਤਾ, ਓਨੇ ਨੂੰ ਇਹ ਟਾਈਮ ਮੁੱਕ ਗਿਆ। ਜਿਵੇਂ ਕਹਿੰਦੇ ਫਰੀਦਾ ਕੀੜੀ ਭਵੰਦੀ ਖੜਾ ਨਾ ਆਪ ਮੁਹਾਏ, ਕਿ ਤੇਰੇ ਕੰਨੀ ਆਵਾਜ਼ਾਂ ਪੈਂਦੀਆਂ ਸੀਗੀਆਂ, ਤੈਨੂੰ ਜਗਾਉਣ ਵਾਲੇ ਜਗਾਉਣ ਦੀ ਟਰਾਈ ਕਰਦੇ ਹੀ, ਤੈਨੂੰ ਧਾਰਮਿਕ ਲਿਟਰੇਚਰ ਜਗਾਉਣ ਦੀ ਟਰਾਈ ਕਰਦਾ ਸੀ, ਤੈਨੂੰ ਬਹੁਤ ਜਣੇ ਬੜੇ ਸਿਆਣੇ ਇਨਸਾਨ ਜਗਾਉਣ ਦੀ ਟਰਾਈ ਕਰਦੇ ਰਹੇ, ਪਰ ਤੂੰ ਨਹੀਂ ਹੀ ਸੁਣ ਰਿਹਾ।
ਫਰੀਦਾ ਦਰ ਦਰਵੇਸੀ ਗਾਖੜੀ, ਚੱਲਾਂ ਦੁਨੀਆ ਭੱਤ। ਬੰਨ ਉਠਾਈ ਪੋਟਲੀ, ਕਿੱਥੈ ਵੰਜਾਂ ਘੱਤ।
ਜਿਹੜੀ ਦਰਵੇਸੀ ਹੀ, ਜਿਹੜਾ ਸਪਿਰਚੁਅਲ ਪਾਥ ਸੀਗਾ, ਜਿਸ ਤਰ੍ਹਾਂ ਉਹਦੇ ਦਰ 'ਤੇ ਪਹੁੰਚਣ ਦਾ, ਉਹ ਇੱਕ ਤਾਂ ਪਹਿਲੋਂ ਔਖਾ ਸੀਗਾ ਹੈ ਨਾ, ਜਿੰਨਾ ਆਪਾਂ ਵਿਗੜ ਗਏ ਹੋਏ ਹਾਂ, ਸੁਧਰਨਾ ਬਹੁਤ ਔਖਾ ਹੋ ਰਿਹਾ, ਅਤੇ ਉੱਤੋਂ ਮੈਂ ਚੱਲ ਪੁੱਠਾ ਰਿਹਾ ਵੀ ਚੱਲ ਮੈਂ ਦੁਨੀਆ ਵਾਲੇ ਰਾਹ 'ਤੇ ਰਿਹਾ। ਦਰ ਦਰਵੇਸੀ ਗਾਖੜੀ ਚੱਲਾਂ ਦੁਨੀਆ ਪੱਤ, ਕਿ ਇੱਕ ਤਾਂ ਮੈਂ ਰਾਹ ਔਖਾ ਵਾ, ਉੱਤੋਂ ਚੱਲ ਪੁੱਠਾ ਰਿਹਾ ਵਾਂ, ਜਿੱਥੇ ਚੱਲਣਾ ਚਾਹੀਦਾ ਜੇ ਮੈਂ ਉੱਥੇ ਵੀ ਚੱਲ ਜਾਂਦਾ ਫਿਰ ਵੀ ਥੋੜ੍ਹਾ ਔਖਾ ਹੋ ਕੇ ਮੈਂ ਪਹੁੰਚ ਜਾਂਦਾ, ਪਰ ਮੈਂ ਉੱਥੋਂ ਤਾਂ ਪੁੱਠਾ ਚੱਲ ਰਿਹਾ। ਅਤੇ ਚੱਲਾਂ ਦੁਨੀਆ ਭੱਤ ਬੰਨ ਉਠਾਈ ਪੋਟਲੀ ਕਿੱਥੇ ਵੰਜਾਂ ਘੱਤ, ਵੀ ਇੱਕ ਤਾਂ ਰਾਹ ਔਖਾ, ਇੱਕ ਰਾਹ ਔਖਾ, ਦੂਸਰਾ ਮੈਂ ਚੱਲ ਪੁੱਠਾ ਰਿਹਾ ਵਾਂ, ਅਤੇ ਤੀਸਰਾ ਮੈਂ ਇੱਕ ਪੰਡ ਚੁੱਕੀ ਪਈ ਹੈ ਫਾਲਤੂ ਚੀਜ਼ਾਂ ਦੀ, ਵਿਕਾਰਾਂ ਦੀ, ਜੇ ਵੋ, ਕਿ ਹੁਣ ਇਹ ਪੰਡ ਕਿਹਦੇ ਅੱਗੇ ਧਰਾਂ, ਹੁਣ ਮੈਂ ਕਿਹਨੂੰ ਦੱਸਾਂ, ਕੌਣ ਮੈਨੂੰ ਗਾਈਡ ਕਰੇ, ਕਿਹਦੇ ਅੱਗੇ ਆਹ ਚੀਜ਼ ਸੁੱਟਾਂ ਕਿ ਹੁਣ ਮੈਨੂੰ ਦੱਸ ਮੈਂ ਕੀ ਕਰਾਂ।
ਕਿਜ ਨਾ ਬੁਝੈ ਕਿਜ ਨਾ ਸੁਝੈ, ਦੁਨੀਆ ਗੁੱਝੀ ਪਾਹੇ। ਸਾਈਂ ਮੇਰਾ ਚੰਗਾ ਕੀਤਾ, ਨਹੀਂ ਤਹੂੰ ਭੀ ਦੱਜਾਂ ਆਹੇ।
ਕੋਈ ਸਮਝ ਨਹੀਂ ਆਉਂਦੀ, ਕੁਛ ਪਤਾ ਨਹੀਂ ਲੱਗ ਰਿਹਾ ਕਿਹੜੀ ਚੀਜ਼ ਕਿਉਂ ਕਰ ਰਹੇ ਆ, ਇਹਦੇ ਪਿੱਛੇ ਰੀਜ਼ਨ ਕੀ, ਵਜ੍ਹਾ ਕੀ, ਪਰ ਫਿਰ ਵੀ ਉਹ ਉਹਨਾਂ ਚੀਜ਼ਾਂ 'ਚ ਦੁਨੀਆ ਭੱਜੀ ਫਿਰਦੀ ਆ। ਐ ਇੱਦਾਂ ਵਾ ਕਿ ਦੁਨੀਆ ਭਾਹੇ ਮਤਲਬ ਹੁੰਦਾ ਅੱਗ, ਗੁੱਝੀ ਭਾਹੇ, ਗੁੱਝੀ ਭਾਹੇ ਮਤਲਬ ਵੀ ਅੰਦਰੋਂ ਅੰਦਰ ਹੀ ਅੱਗ ਧੁਖ ਰਹੀ ਹੁੰਦੀ ਇੱਕ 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 ਹੁੰਦਾ ਕਿ ਲਾਈਟਾਂ ਬਲ ਰਹੀਆਂ, ਆਪਾਂ ਇੱਕ ਅੱਗ ਦੇਖਦੇ ਹਾਂ ਕਿ ਜਦੋਂ ਚਾਹੇ ਕਿਸੇ ਚੀਜ਼ ਨੂੰ ਅੱਗ ਲੱਗੀ ਹੁੰਦੀ, ਉੱਪਰ ਹੌਲੀ ਹੌਲੀ ਧੁਖ ਰਹੀ ਹੁੰਦੀ, ਅੰਦਰੋਂ ਅੰਦਰ ਅੰਦਰੋਂ ਅੰਦਰ ਉਹ ਸੜ ਰਹੀ ਹੁੰਦੀ ਚੀਜ਼। ਸੇਮ ਬਾਬਾ ਜੀ ਇਹ ਕਹਿ ਰਹੇ ਵੀ ਇਹ ਦੁਨੀਆ ਵਾ ਅੰਦਰੋਂ ਅੰਦਰ ਹੀ ਸੜ ਰਹੀ ਆ, ਅੰਦਰੋਂ ਅੰਦਰ ਹੀ। ਬਾਹਰ ਚਾਹੇ ਜਿੰਨਾ ਮਰਜ਼ੀ ਬਿਹੇਵ ਵਧੀਆ ਦਿਖਾਉਣ, ਜੋ ਮਰਜ਼ੀ, ਉਹ ਕੋਈ ਅਕਲ ਨਹੀਂ ਹੈਗੀ, ਅੰਦਰੋਂ ਅੰਦਰ ਹੀ ਉਹ ਸੜੀ ਜਾ ਰਹੀ, ਧੁਖ ਰਹੀ ਆ। ਫਿਰ ਅੱਗੇ ਕਹਿੰਦੇ ਆ ਕਿ ਸਾਈਂ ਮੇਰੇ ਚੰਗਾ ਕੀਤਾ ਨਹੀਂ ਹਉ ਭੀ ਤੱਜਾਂ ਜਾਏ, ਕਿ ਜੇ ਮੇਰੇ ਸਾਈਂ ਨੇ ਬਹੁਤ ਸੋਹਣਾ ਕਰਮ ਕੀਤਾ, ਮੇਰੇ ਸਾਈਂ ਨੇ ਮੈਨੂੰ, ਮੇਰੇ ਮੁਰਸ਼ਿਦ ਨੇ, ਮੇਰੇ ਗੁਰੂ ਨੇ ਮੈਨੂੰ ਬਚਾ ਲਿਆ, ਨਹੀਂ ਤੇ ਮੈਂ ਵੀ ਇੱਦਾਂ ਹੀ ਇਹ ਅੱਗ 'ਚ ਹੀ ਸੜ ਜਾਣਾ ਸੀ, ਅੰਦਰੋਂ ਅੰਦਰ ਹੀ ਧੁਖਦੇ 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 ਸੜ ਜਾਣਾ ਸੀਗਾ। ਇਹ ਅੱਗ ਕਈ ਤਰ੍ਹਾਂ ਦੀ ਆ, ਈਰਖਾ ਆ, ਮਾਇਆ ਆ, ਲਾਲਚ ਆ, ਮੋਹ ਆ, ਇਹ ਕਈ ਤਰੀਕਿਆਂ ਦੀ ਆ, ਅਤੇ ਪਰ ਉਹ ਅੰਦਰੋਂ ਅੰਦਰ ਹੀ ਸੜ ਰਹੀ, ਸਾਰੇ ਧੁਖ ਰਹੇ। ਹਰ ਇੱਕ ਦੇ ਅੰਦਰ ਇੱਕ ਸਹਿਮ ਹੈਗਾ ਆ, ਹਰੇਕ ਦੇ ਅੰਦਰ ਉਹ ਚੀਜ਼ ਹੈਗੀ ਆ ਕਿ ਇੱਕ ਸਹਿਮ ਆ, ਇੱਕ ਡਰ ਆ, ਕਿਉਂ ਭੱਜ ਨੱਠ ਰਹੀ, ਕਿਉਂ ਦੁਨੀਆ ਇਕੱਠਾ ਕਰ ਰਹੀ ਆ, ਕਿਉਂ ਇੰਨੀਆਂ ਭੱਜਾਂ ਦੌੜਾਂ, ਇੱਕ ਦੂਜੇ ਤੋਂ ਅੱਗੇ ਲੰਘਣਾ, ਜੇ ਉਹ ਕਿਹੜੀ ਚੀਜ਼ ਦਾ ਡਰ ਆ ਜਿਹੜਾ ਦਿਨ ਰਾਤ ਭਜਾ ਰਿਹਾ ਉਹਨਾਂ ਨੂੰ, ਉਹਨਾਂ ਦਾ ਚੈਨ ਹਰਾਮ ਕੀਤਾ। ਰੱਬ ਦਾ ਨਾਂ ਲੈਣ ਬਹਿੰਦੇ ਆ ਅਤੇ ਕੁਛ ਹੋਰ ਸੋਚ ਰਹੇ ਆ, ਕਿਤੇ ਉਹਨਾਂ ਨੂੰ ਫਿਕਰਾਂ ਨੂੰ ਚਿੰਬੜਿਆ, ਕਿਤੇ ਡਿਜ਼ਾਇਰ ਨੂੰ ਚਿੰਬੜਿਆ, ਇਹ ਕਿਉਂ ਹੋ ਰਿਹਾ ਵਾ? ਪਰ ਬਾਬਾ ਫ਼ਰੀਦ ਜੀ ਕਹਿੰਦੇ ਮੇਰੇ ਨਾਲ ਇੱਦਾਂ ਨਹੀਂ ਹੋ ਰਿਹਾ, ਮੈਂ ਵੀ ਇਸੇ ਅੱਗ 'ਚ ਸੜ ਜਾਣਾ ਸੀ, ਅੰਦਰੋਂ ਅੰਦਰ ਹੀ ਸੜਦੇ ਰਹਿਣਾ ਸੀ ਜੇ ਮੇਰਾ ਮੁਰਸ਼ਿਦ ਮੈਨੂੰ ਨਾ ਬਚਾਉਂਦਾ ਤੇ, ਨਹੀਂ ਤਾਂ ਹਉ ਵੀ ਦੱਜਾਂ ਆਏ, ਕਿ ਮੈਂ ਵੀ ਇੱਦਾਂ ਹੀ ਸੜ ਜਾਣਾ ਸੀ।
ਫਰੀਦਾ ਜੇ ਜਾਣਾ ਤਿਲ ਥੋੜੜੇ, ਸੰਭਲ ਬੁੱਕ ਭਰੀ। ਜੇ ਜਾਣਾ ਸੋ ਨੰਢੜਾ, ਤਾਂ ਥੋੜਾ ਮਾਨ ਕਰੀ।
ਵੀ ਜੇ ਮੰਨ ਲਓ ਐਜ਼ ਏ ਐਗਜ਼ਾਮਪਲ ਬਾਬਾ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਇਹ ਕੁਛ ਤਰੀਕਿਆਂ ਨਾਲ ਸਮਝਾਉਂਦੇ ਆ ਸਾਨੂੰ, ਕੁਛ ਸੀਨ ਕ੍ਰੀਏਟ ਕਰਕੇ, ਕਿਸੇ ਚੀਜ਼ ਦੀ ਐਗਜ਼ਾਮਪਲਸ ਦੇ ਕੇ, ਤਾਂ ਕਿ ਸਾਨੂੰ ਸਮਝ ਆ ਸਕੇ। ਇਹਦੇ 'ਚ ਕਹਿ ਰਹੇ ਵੀ ਜੇ ਮੈਨੂੰ ਪਤਾ ਸੀ ਕਿ ਇਹ ਜਿਹੜੇ ਤਿਲ ਆ ਇਹ ਲਿਮਟਿਡ ਆ। ਹੁਣ ਤਿਲਾਂ ਦਾ ਹੀ ਕਿਉਂ ਬਾਬਾ ਜੀ ਨੇ ਨਾਮ ਲਿਆ ਕਿ ਤਿਲ ਆ ਬਹੁਤ ਛੋਟੇ ਛੋਟੇ ਆ, ਹੈ ਨਾ, ਅਤੇ ਉਹ ਤਾਦਾਦ 'ਚ ਬਹੁਤ ਜ਼ਿਆਦਾ ਲੱਗਦੇ ਸਾਨੂੰ। ਸੇਮ ਸਾਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਬੜੀ ਪਈ ਆ, ਸਾਨੂੰ ਬਹੁਤ ਦਿਨ ਪਏ ਹਜੇ, ਕਈ ਸਾਲ ਪਏ, ਕਿੰਨੇ ਸਾਲ ਪਏ, ਅਤੇ ਪਰ ਸਾਨੂੰ ਦੇਖਦੇ ਨਹੀਂ ਵੀ ਇੱਕ ਇੱਕ ਕਰਕੇ ਲੰਘੀ ਜਾ ਰਿਹਾ, ਲਿਮਟਿਡ ਆ, ਖਤਮ ਤਾਂ ਹੋ ਹੀ ਜਾਣੇ ਚਾਹੇ ਕਿੰਨੇ ਵੀ ਵੇਖਣ ਨੂੰ ਲੱਗ ਰਹੇ ਹੋਣ। ਸੇਮ ਤਿਲ ਸਾਨੂੰ ਵੇਖਣ ਨੂੰ ਬੜੇ ਲੱਗਦੇ ਆ, ਪਰ ਛੋਟੇ ਛੋਟੇ ਜਿਹੇ ਹੁੰਦੇ ਆ ਵੀ ਇੱਕ ਬੁੱਕ ਭਰੀ ਆ ਅਤੇ ਕਿੰਨੇ ਲੱਗਣੇ ਵੀ ਅੱਛੇ ਤੇ ਗਿਣ ਵੀ ਨਹੀਂ ਸਕਦੇ, ਪਰ ਇੱਕ ਦਿਨ ਮੁੱਕ ਜਾਂਦੇ। ਸੋ ਉਹ ਕਹਿ ਰਹੇ ਵੀ ਜੇ ਮੈਨੂੰ ਪਤਾ ਹੀ ਤਿਲ ਲਿਮਟਿਡ ਆ ਤਾਂ ਮੈਂ ਸੰਭਲ ਕੇ ਬੁੱਕਾਂ ਭਰ ਭਰ ਕੇ ਲਟਾਉਂਦਾ, ਕਿ ਜਿੱਦਾਂ ਜੇ ਮੈਨੂੰ ਪਤਾ ਸੀ ਮੇਰੇ ਦਿਨ ਲਿਮਟਿਡ ਆ ਤਾਂ ਮੈਂ ਸਹੀ ਯੂਜ਼ ਕਰਦਾ, ਇੱਕ ਇੱਕ ਦਿਨ ਦਾ ਸਹੀ ਕੀਮਤ ਪਾਉਂਦਾ।
ਇੱਕ ਇੱਕ ਸਾਹ ਨੂੰ ਸਹੀ ਯੂਜ਼ ਕਰਦਾ, ਪਰ ਫਾਲਤੂ 'ਚ ਲਟਾ ਤੇ ਐਵੇਂ ਕਿ ਜਿਸ ਤਰ੍ਹਾਂ ਵਾਧੂ ਹੀ ਹੁੰਦੇ ਆ, ਐਵੇਂ ਫਾਲਤੂ ਟਾਈਮ ਸੌਂ ਕੇ ਖਰਾਬ ਕਰ ਲਿਆ। ਜਿੱਦਾਂ ਬਾਬਾ ਜੀ ਦਾ ਅੱਗੇ ਵੀ ਆਉਣਾ ਹੈ ਕਿ ਚਾਰ ਗਵਾਇਆ ਹੰਡ ਫਰੀਦਾ ਚਾਰ ਗਵਾਇਆ ਸੰਪੀ, ਚਾਰ ਮੈਂ ਦੁਨੀਆਂਦਾਰੀ 'ਚ ਭੱਜ ਨੱਠ ਕੇ ਖਾ ਪੀ ਕੇ ਗਵਾਤਾ ਅਤੇ ਚਾਰ ਤੇ ਚਾਰ ਪਹਿਰ ਜਿਹੜੇ ਸੀ ਉਹ ਸੌਂ ਕੇ ਗਵਾਤੇ, ਵੀ ਚੌਵੀ ਘੰਟੇ ਦਾ ਦਿਨ ਆ, ਬਾਰਾਂ ਸੌਂ ਕੇ ਗਵਾਤੇ ਅਤੇ ਬਾਰਾਂ ਆਲਤੂ ਫਾਲਤੂ 'ਚ ਗਵਾਤੇ। ਸੋ ਬਾਬਾ ਜੀ ਇਹ ਕਹਿ ਰਹੇ ਕਿ ਤੂੰ ਇਹ ਨਾ ਵੇਖ ਕਿ ਤਿਲ ਬਹੁਤ ਆ, ਤੂੰ ਇਹ ਵੇਖ ਕਿ ਇਹ ਲਿਮਟ ਆ, ਇਹ ਤੋਂ ਵੱਧ ਨਹੀਂ ਚੱਲਣੀ। ਸੋ ਤੈਨੂੰ ਉਸ ਹਿਸਾਬ ਨਾਲ ਯੂਜ਼ ਕਰਕੇ ਚੱਲਣਾ ਚਾਹੀਦਾ ਹੈ। ਜੇ ਜਾਣਾ ਤਿਲ ਥੋੜੜੇ ਸੰਭਲ ਬੁੱਕ ਭਰੀ। ਫਿਰ ਅੱਗੇ ਉਹ ਕਹਿ ਰਿਹਾ ਕਿ ਅੱਗੇ ਰਿਹਾ ਕਿ ਜੇ ਜਾਣਾ ਸ਼ਹੁ ਨੰਦੜਾ ਤਾਂ ਥੋੜ੍ਹਾ ਮਾਣ ਕਰੀ। ਕਿ ਜੇ ਮੈਨੂੰ ਪਤਾ ਹੁੰਦਾ ਕਿ ਜਿਹੜਾ ਮੇਰਾ ਖਸਮ ਆ, ਮੇਰਾ ਸ਼ੌਹ ਆ, ਉਹ ਇੱਕ ਬੱਚੇ ਵਰਗਾ ਆ, ਕਿ ਜਿੱਦਾਂ ਉਹ ਇੱਕ ਬੱਚੇ ਨੂੰ ਪਸੰਦ ਕਰਦਾ ਆ, ਮੈਂ ਜੇ ਮੈਨੂੰ ਇਹ ਪਤਾ ਹੁੰਦਾ ਤਾਂ ਮੈਂ ਕਦੀ ਵੀ ਇਹ ਸਿਆਣੇ ਹੋਣ ਦੀ ਈਗੋ ਨਾ ਲੈ ਕੇ ਆਉਂਦਾ, ਮੈਂ ਕਦੀ ਵੀ ਚਲਾਕੀਆਂ ਨਾ ਮਾਰਦਾ, ਮੈਂ ਕਦੀ ਚਲਾਕੀਆਂ ਨਾਲ ਸਮਝਣ ਦੀ ਕੋਸ਼ਿਸ਼ ਨਾ ਕਰਦਾ, ਅਤੇ ਮੈਂ ਬਹੁਤ ਹੀ ਭੋਲੇ ਸੁਭਾਅ ਅਤੇ ਸਾਫ਼ ਨੀਤ ਵਾਲਾ ਹੁੰਦਾ। ਜਿੱਦਾਂ ਇੱਕ ਬੱਚਾ ਹੁੰਦਾ ਵਾ, ਭੋਲਾ ਸੁਭਾਅ ਅਤੇ ਸਾਫ਼ ਨੀਤ, ਜੋ ਦਿਲ 'ਚ ਉਹੀ ਮੂੰਹ 'ਤੇ ਆ, ਜ਼ਿਆਦਾਤਰ ਛੋਟੇ ਬੱਚੇ 'ਚ ਜਿੱਦਾਂ ਹੁੰਦਾ। ਅਤੇ ਜੇ ਮੈਨੂੰ ਪਤਾ ਹੁੰਦਾ ਕਿ ਉਹ ਇੱਦਾਂ ਦੇ ਚੀਜ਼ ਨੂੰ ਪਸੰਦ ਕਰਦਾ ਸ਼ੌਹ ਨੰਦੜਾ, ਤਾਂ ਥੋੜ੍ਹਾ ਤਾਂ ਮੈਂ ਇੰਨਾ ਹੰਕਾਰ 'ਚ ਨਾ ਆਉਂਦਾ, ਇੰਨਾ ਮਾਣ ਨਾ ਕਰਦਾ ਆਪਣੀ ਪੜ੍ਹਾਈ ਦਾ, ਆਪਣੀ ਸਟਰੈਂਥ ਦਾ, ਚਾਹੇ ਆਪਣੀ ਕੁਛ ਵੀ ਆ, ਆਪਣੀ ਫਾਈਨੈਂਸ਼ੀਅਲ ਹੋਵੇ ਕਿਸੇ ਵੀ ਤਰ੍ਹਾਂ ਦੀ। ਅਤੇ ਜੋ ਵੀ ਮੈਂ ਜਿੰਨਾ ਮਰਜ਼ੀ ਸਿਆਣਾ ਦੁਨੀਆ 'ਚ ਬਣਿਆ ਵਾਂ, ਜਿੰਨਾ ਮਰਜ਼ੀ ਮੈਨੂੰ ਦੁਨੀਆ ਕਹਿੰਦੀ ਹੈ ਤੂੰ ਬਹੁਤ ਸਿਆਣਾ, ਬਹੁਤ ਚੰਗਾ, ਬਹੁਤ ਤੇਰੇ 'ਚ ਅਕਲ ਆ, ਬਹੁਤ ਜੇ ਵੋ, ਪਰ ਉਹਦੇ ਦਰ 'ਤੇ ਨਹੀਂ। ਦੁਨੀਆ ਵਾਸਤੇ ਹੋ ਸਕਦਾ ਮੈਂ ਬਹੁਤ ਜ਼ਿਆਦਾ ਸਿਆਣਾ ਵੀ ਹੋ ਜਾਂ, ਚਾਹੇ ਕੋਈ ਕਹਿੰਦਾ ਹੋਵੇ ਤੂੰ ਇੱਦਾਂ ਦਾ, ਪਰ ਬਾਬਾ ਫ਼ਰੀਦ ਜੀ ਕਹਿੰਦੇ ਕਿ ਮੈਨੂੰ ਪਤਾ ਹੁੰਦਾ ਕਿ ਤੂੰ ਇੱਦਾਂ ਦੇ ਨੂੰ ਪਸੰਦ ਕਰਦਾ ਅਤੇ ਮੈਂ ਵੀ ਇੰਨੀ ਇਕੱਠੀ ਨਾ ਕਰਦਾ ਚੀਜ਼ਾਂ, ਵੀ ਆ ਗਿਆਨ ਦੇ ਹੰਕਾਰ 'ਚ ਨਾ ਫਿਰਦਾ। ਜਿਵੇਂ ਗਿਆਨ ਦੇ ਹੰਕਾਰ 'ਚ ਚਾਹੇ ਨਾ ਫਿਰਦਾ, ਜਿੱਦਾਂ ਆਪਾਂ ਛੋਟੇ ਹੁੰਦੇ ਹਾਂ, ਭੋਲਾ ਸੁਭਾਅ ਆ, ਬੱਚਾ ਆ, ਅਤੇ ਇੱਕ ਬੱਚੇ ਦਾ ਸਾਫ਼ ਨੀਤ ਜੋ ਦਿਲ 'ਚ ਆ ਮੂੰਹ 'ਤੇ, ਪਰ ਆਪਾਂ ਹੌਲੀ ਹੌਲੀ ਸਾਡੇ ਅੰਦਰ ਚਲਾਕੀ ਆਉਣ ਲੱਗ ਗਈ, ਸਿਆਣੇ ਬਣਦੇ ਗਏ। ਅਤੇ ਬਾਬਾ ਜੀ ਕਹਿੰਦੇ ਕਿ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਉਦੋਂ ਹੀ ਆਪਣੇ ਆਪ ਨੂੰ ਰੋਕ ਲੈਂਦਾ।
ਜੇ ਜਾਣਾ ਲੜ ਛਿਜਣਾ ਪੀਡੀ ਪਾਈ ਗੰਢ, ਤੇ ਜੇ ਵੱਡ ਮੈਂ ਨਾਇ ਕੋ ਸਭ ਜਗ ਡਿਠਾ ਹੰਢ।
ਇਹ 'ਚ ਬਾਬਾ ਜੀ ਕਹਿ ਰਹੇ ਵੀ ਜੇ ਮੈਨੂੰ ਪਤਾ ਹੁੰਦਾ ਕਿ ਤੇਰਾ ਲੜ ਛਿੱਜ ਜਾਣਾ ਵਾ, ਵੀ ਤੇਰਾ ਲੜ ਮੇਰੇ ਹੱਥੋਂ ਛੁੱਟ ਜਾਣਾ ਵਾ, ਜਿੱਦਾਂ ਇੱਕ ਬੱਚਾ ਆਪਣੇ ਮਾਂ ਪਿਓ ਨਾਲ ਜਾਂਦਾ, ਉਂਗਲ ਫੜੀ ਕਿਸੇ ਮੇਲੇ 'ਚ, ਉਹਦੇ ਹੱਥੋਂ ਛੁੱਟ ਜੇ, ਉਹ ਗਵਾਚ ਜਾਂਦਾ ਹੈ ਨਾ, ਦੁਨੀਆ ਦੇ ਇਸ ਤਰ੍ਹਾਂ ਭੀੜ ਦੇ ਵਿੱਚ ਗਵਾਚ ਜਾਂਦਾ ਜਦੋਂ ਉਹਦੇ ਹੱਥੋਂ ਆਪਣੇ ਮਾਂ ਪਿਓ ਦਾ ਪੱਲਾ ਛੁੱਟ ਜੇ। ਤੇ ਸੇਮ ਬਾਬਾ ਜੀ ਕਹਿੰਦੇ ਵੀ ਜੇ ਮੈਂ ਇੱਦਾਂ ਦੇ ਚਲਾਕ ਬਣਦਿਆਂ ਬਣਦਿਆਂ ਦੁਨੀਆਂਦਾਰੀ 'ਚ ਆਉਂਦੇ ਆਉਂਦੇ ਵੱਡਾ ਹੁੰਦੇ ਹੁੰਦੇ, ਅਤੇ ਜੇ ਮੈਨੂੰ ਪਤਾ ਹੈ ਵੀ ਇੱਦਾਂ ਤੇਰਾ ਲੜ ਛੁੱਟ ਜਾਣਾ, ਤਾਂ ਮੈਂ ਵਸਾਹ ਨਾ ਖਾਂਦਾ, ਮੈਂ ਇਹ ਲੜ ਪੱਕੀ ਗੰਢ ਬੰਨ੍ਹ ਕੇ ਰੱਖਦਾ ਕਿ ਮੈਨੂੰ ਪਤਾ ਹੀ ਛੁੱਟ ਜਾਣਾ, ਫਿਰ ਮੈਂ ਕਦੀ ਵੀ ਨਾ ਛੁੱਟਣ ਦਿੰਦਾ, ਕਿਉਂਕਿ ਮੈਨੂੰ ਤੇਰੇ ਤੋਂ ਜ਼ਿਆਦਾ ਕੋਈ ਨਹੀਂ ਹੈਗਾ, ਮੈਂ ਸਾਰੀ ਦੁਨੀਆ ਵੇਖ ਲਈ। ਤੈਂ ਜੇਵਡ ਮੈਂ ਕੋ ਨਹੀਂ ਸਭ ਜਗ ਡਿਠਾ। ਵੀ ਤੇਰੇ ਤੋਂ, ਤੇਰੇ ਵਰਗਾ ਮੇਰੇ ਲਈ ਹੋਰ ਕੋਈ ਨਹੀਂ ਹੈਗਾ, ਤੇਰੇ ਜਿੱਡਾ ਮੇਰੇ ਲਈ ਹੋਰ ਕੋਈ ਵੀ ਮਾਇਨੇ ਇੰਨਾ ਨਹੀਂ ਰੱਖਦਾ ਜਿੰਨਾ ਤੂੰ ਰੱਖਦਾ ਵਾ। ਅਤੇ ਪਰ ਉਹ ਲੜ ਨਾ ਛੁੱਟਣ ਦਿੰਦਾ। ਜੋ ਮੈਨੂੰ ਅੱਜ ਪਤਾ ਲੱਗਾ ਵਾ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਉਦੋਂ ਹੀ ਨਾ ਇਹ ਚੀਜ਼ ਮੈਂ ਦੂਰੀ ਹੋਣ ਹੀ ਨਾ ਦੇਣੀ, ਦੂਰੀ ਪੈਣ ਹੀ ਨਾ ਦਿੰਦਾ। ਜੇ ਮੈਨੂੰ ਪਤਾ ਹੁੰਦਾ ਵੀ ਇੱਦਾਂ ਇੱਦਾਂ ਕੀਤਿਆਂ ਤੇਰਾ ਲੜ ਛੁੱਟ ਜਾਣਾ।
ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ।
ਇਹਦੇ 'ਚ ਬਾਬਾ ਜੀ ਸਾਨੂੰ ਇਹ ਸਮਝਾ ਰਿਹਾ ਕਿ ਜੇ ਤੈਨੂੰ ਥੋੜ੍ਹੀ ਅਕਲ ਆ ਗਈ ਸੀ, ਤੇਰਾ ਨਜ਼ਰੀਆ ਥੋੜ੍ਹਾ ਵੱਡਾ ਹੋ ਗਿਆ ਸੀਗਾ, ਤੂੰ ਕੋਈ ਵੀ ਧਾਰਮਿਕ ਕੰਮ ਕੀਤੇ, ਸੇਵਾ ਕੀਤੀ, ਪਾਠ ਪੂਜਾ ਕੀਤੀ, ਹੈ ਨਾ, ਤੂੰ ਬਹੁਤ ਲਿਟਰੇਚਰ ਪੜ੍ਹਿਆ ਜਾਂ ਮਹਾਂਪੁਰਸ਼ਾਂ ਨੂੰ ਸੁਣਿਆ, ਤੈਨੂੰ ਥੋੜ੍ਹੀ ਅਕਲ ਆ ਗਈ। ਅਤੇ ਇਹ ਅਕਲ ਨਾਲ ਮੈਂ ਖੁਦ ਨੂੰ ਸਹੀ ਕਰਨਾ ਸੀਗਾ, ਖੁਦ ਦੀਆਂ ਕਮੀਆਂ ਜਿਹੜੀਆਂ ਸੀ ਇਹ ਦੂਰ ਕਰਨੀਆਂ ਸੀਗੀਆਂ। ਇਹ ਅਕਲ ਮੈਂ ਆਪਣੇ ਵਾਸਤੇ ਇਕੱਠੀ ਕੀਤੀ ਸੀਗੀ ਕਿ ਇਹਦੇ ਨਾਲ ਮੈਂ ਖੁਦ ਨੂੰ ਜਾਣਾ, ਖੁਦ ਨੂੰ ਛਾਣਾ ਜਾਂ ਖੁਦ ਨੂੰ ਮੈਂ ਸਹੀ ਕਰਾਂ। ਪਰ ਹੋ ਕੀ ਰਿਹਾ, ਇਹ ਅਕਲ ਨਾਲ ਆਪਾਂ ਜੱਜਮੈਂਟ ਕਰਨ ਲੱਗ ਗਏ ਦੂਸਰਿਆਂ ਨੂੰ ਕਿ ਜੇ ਤੈਨੂੰ ਅਕਲ ਲਤੀਫ ਥੋੜ੍ਹਾ, ਜੇ ਤੈਨੂੰ ਅਕਲ ਆ ਹੀ ਗਈ ਆ ਅਤੇ ਕਾਲੇ ਲੇਖ ਨਾ ਲੇਖ, ਆਪਨੜੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਦੇਖ, ਕਿ ਤੂੰ ਇਹਦੇ ਨਾਲ ਖੁਦ ਨੂੰ ਸਮਝਾਉਣਾ ਸੀ। ਪਰ ਇੱਦਾਂ ਇਹਦਾ ਐਗਜ਼ਾਮਪਲ ਆ ਕਿ ਮੰਨ ਲਓ ਕਿ ਮੈਂ ਕਹਾਂ ਕਿ ਮੈਂ ਬਹੁਤ ਆ ਪੜ੍ਹਦਾ ਵਾਂ, ਮੈਂ ਬੜਾ ਧਾਰਮਿਕ ਹਾਂ, ਫਲਾਣਾ ਨਹੀਂ ਹੈਗਾ, ਉਹਦਾ ਧਰਮ ਸਹੀ ਨਹੀਂ, ਉਹ ਬੰਦਾ ਇੱਦਾਂ ਨਹੀਂ ਕਰਦਾ, ਉਹ ਤੋਂ ਉਹ ਪੱਕਾ ਨਹੀਂ ਆ, ਉਹ ਕੱਚਾ ਵਾ, ਉਹ ਉਹ ਗੁਰਸਿੱਖ ਨਹੀਂ ਆ, ਉਹ ਸਹੀ, ਉਹਨੂੰ ਮੰਦਰ ਆਉਣ ਦਾ ਨਹੀਂ ਪਤਾ, ਉਹਨੂੰ ਗੁਰਦੁਆਰੇ ਆਉਣ ਦਾ ਨਹੀਂ ਪਤਾ, ਜਾਂ ਵਟਐਵਰ ਜਿੱਦਾਂ ਵੀ ਆਪਾਂ ਦੇਖਦੇ ਹਾਂ, ਉਹ ਨਮਾਜ਼ੀ ਪੱਕਾ ਨਹੀਂ ਆ, ਹੈ ਨਾ, ਉਹ ਇਸਲਾਮ 'ਚ ਪੱਕਾ ਨਹੀਂ ਹੈ। ਮਤਲਬ ਇਹਨਾਂ ਚੀਜ਼ਾਂ ਨਾਲ ਮੈਂ ਦੂਸਰਿਆਂ ਨੂੰ ਜੱਜ ਕਰਨ ਲੱਗ ਗਿਆ ਕਿ ਉਹ ਸਹੀ ਪ- ਪਾਥ 'ਤੇ ਨਹੀਂ ਆ, ਉਹਦਾ ਧਰਮ ਮਾੜਾ, ਉਹਦਾ ਚੰਗਾ। ਇਹ ਚੀਜ਼ਾਂ ਨਾਲ ਮੈਂ ਖੁਦ ਨੂੰ ਸਹੀ ਕਰਨਾ ਸੀ, ਨਾ ਕਿ ਮੈਂ ਜੱਜਮੈਂਟ ਕਰਨੀ ਸੀ ਦੂਸਰਿਆਂ ਵਾਸਤੇ। ਇਹਦੇ ਨਾਲ ਇਹਦੇ ਨਾਲ ਈਰਖਾ ਵੱਧ ਗਈ, ਇਹਦੇ ਨਾਲ ਹੋਰ ਜਿਹੜੀਆਂ ਚੀਜ਼ਾਂ ਨਾ ਮੈਂ ਖੁਦ ਨਾਲ ਲੜਨਾ ਸੀ, ਇਹ ਗਿਆਨ ਨਾਲ ਲੈ ਕੇ ਅਤੇ ਮੈਂ ਬਾਹਰ ਦੱਸਣ ਤੁਰ ਪਿਆ ਵਾਂ। ਸੋ ਇਹਦੇ ਨਾਲ ਮੈਂ ਹੋਰ ਮਨ ਖਰਾਬ ਕਰ ਲਿਆ, ਜਦੋਂ ਕਿ ਇਹਦੇ ਨਾਲ ਮੈਂ ਆਪਣੇ ਆਪ ਨੂੰ ਵੇਖਣਾ ਸੀ। ਇਹ ਨਜ਼ਰੀਏ ਨਾਲ, ਇਹ ਜਿਹੜਾ ਚਸ਼ਮਾ ਹਨ ਮੈਨੂੰ ਮਿਲਿਆ ਵਾ ਸਿਆਣਪ ਵਾਲਾ, ਇਹਦੇ ਨਾਲ ਮੈਂ ਖੁਦ ਨੂੰ ਛਾਨਣਾ ਸੀ ਅਤੇ ਇਹਦੇ ਨਾਲ ਮੈਂ ਦੂਜਿਆਂ ਨੂੰ ਛਾਨਣ ਲੱਗ ਗਿਆ। ਅਤੇ ਇਹੋ ਹੀ ਹੈ, ਫਿਰ ਮੈਂ ਹੁਣ ਆਪਣੇ ਮਨ ਦੇ ਉੱਤੇ ਇਤਨਾ ਕਾਲੇ ਲੇਖ ਲਿਖ ਲਏ ਹੋਏ ਆ।